ਚਾਰ ਸਰਕਾਰ ਵੱਲੋਂ ਜਿਹੜੀ ਚਲਾਈ ਗਈ ਆ ਮੁਹਿੰਮ ਜੁਧ ਨਸ਼ਾ ਵਿਰੁੱਧ ਇਹਦੇ ਤਹਿਤ ਜਿਹੜੇ ਕੱਲ ਸਾਡੇ ਐਸਐਸਪੀ ਮਾਨਯੋਗ ਐਸਐਸਪੀ ਸਾਹਿਬ ਏਡੀਜੀਪੀ ਸਾਹਿਬ ਡੀਆਈ ਸਾਹਿਬ ਦੀ ਰਹਿਨਮਾਈ ਹੇਠ ਅਸੀਂ ਇੱਥੇ ਸਰਚ ਆਪਰੇਸ਼ਨ ਕੀਤਾ ਸੀ ਕੱਲ ਸੋ ਆਪਰੇਸ਼ਨ ਉਹਦੇ ਵਿੱਚ ਕੱਲ ਸਾਨੂੰ ਬੜੀ ਤੰਗੀ ਕਾਮਯਾਬੀ ਮਿਲੀ ਕਮਰਸ਼ੀਅਲ ਕੁਆਂਟੀਟੀ ਦੇ ਵਿੱਚ ਅਸੀਂ ਇੱਕ ਪਰਚਾ ਦਰਜ ਕੀਤਾ ਜਿਹਦੇ ਵਿੱਚ ਅਸੀਂ 138 ਨੰਬਰ ਮਕਦਮਾ ਦਰਜ ਕਰਕੇ ਦੋ ਬੰਦੇ ਅਰੈਸਟ ਕੀਤੇ ਆ ਇਹਨਾਂ ਦੇ ਕੋਲੋਂ 268 ਗ੍ਰਾਮ ਹਿਰਨ ਰਿਕਵਰ ਹੋਈ ਹੈ ਨਾਲ ਇੱਕ ਬਿਨਾ ਨੰਬਰੀ ਮੋਟਰਸਾਈਕਲ ਮਿਲੇ ਆ ਨਾਲ ਹੀ ਇੱਕ ਕੱਲ ਅਸੀਂ ਇੱਕ ਸਨੇਚਰ ਜਿਹੜੇ ਸੀ ਸਲੈਚ ਕੀਤਾ ਸੀ ਉਹਨਾਂ ਨੇ ਇੱਕ ਮੋਬਾਈਲ ਉਹ ਫੜਿਆ ਬੰਦਾ ਉਹਦੇ ਵਿੱਚ ਇੱਕ ਬੰਦਾ ਫੜ ਲਿਆ ਦੋ ਜਿਹੜੇ ਉਹ ਭੱਜ ਗਏ ਸੀ ਉਹ ਅਸੀਂ ਨਾਮਜ਼ਦ ਕਰ ਰਹੇ ਆ ਉਹਦੇ ਵਿੱਚ ਮੋਬਾਈਲ ਜਿਹੜਾ ਸਨੇਚ ਕੀਤਾ ਸੀ ਉਹ ਸਾਡੇ ਨੂੰ ਰਿਕਵਰ ਹੋ ਗਿਆ ਤੇ ਨਾਲ ਇੱਕ ਮੋਟਰਸਾਈਕਲ ਮਿਲ ਗਿਆ ਮੇਨ ਜਿਹੜੀ ਇੱਕ ਹੋਰ ਜਿਹੜੀ ਸਾਡੀ ਮੇਨ ਤਕੜੀ ਰਿਕਵਰੀ ਹੋਈ ਆ ਉਹ ਸਾਡੇ ਕੋਲ 1000 ਕੈਪਸੂਲ ਤੇ 10000 ਜਿਹੜੀਆਂ ਗੋਲੀਆਂ ਉਹ ਅਸੀਂ ਰਿਕਵਰ ਕੀਤੀਆਂ ਇਹਦੇ ਵਿੱਚ ਟੋਟਲ ਸਾਡੇ ਕੋਲ ਤਿੰਨ ਬੰਦੇ ਅਰੈਸਟ ਹੋਏ ਆ ਜਿਹੜਾ ਬੜਾ ਹਾਈ ਲੈਵਲ ਤੇ ਇਹ ਕੰਮ ਕਰਦੇ ਆ ਨਸ਼ੇ ਦਾ ਇਹ ਸਾਡੀ ਸਭ ਤੋਂ ਤਕੜੀ ਜਿਹੜੀ ਰਿਕਵਰੀ ਇਸ ਤੇ ਥਾਣੇ ਚੰਡਿਆਲੇ ਦੀ CIA ਦੀ ਮਦਦ ਦੇ ਨਾਲ ਅਸੀਂ ਕੀਤੀ ਆ ਇਹ ਇਹਦੇ ਵਿੱਚ ਟੋਟਲ 11000 ਸਾਨੂੰ ਗੋਲੀਆਂ ਤੇ ਕੈਪਸੂਲ ਰਿਕਵਰ ਹੋਏ ਜੱਟੇ ਕਿਹੜੇ ਜਗ੍ਹਾ ਰਿਸ਼ੂ ਹੋਇਆ ਇਹ ਸਨੈਚਿੰਗ ਇੱਥੇ ਜੰਗਲੀ ਏਰੀਆ ਦੇ ਦੇਵੀदासਪੁਰੇ ਰੋਡ ਦੇ ਜਿਹੜੀਆਂ ਗੋੜੀਆਂ ਨੇ ਇਹ ਕਿਥੋਂ ਇਹ ਗੋੜੀਆਂ ਦਾ ਆਪਣੇ ਸੀਆਈਏ ਨੇ ਫੜੀਆਂ ਇਹ ਸੀਆਈਏ ਹੈ ਨਹੀਂ ਬੰਡਾਲੇ ਬੰਡਾਲੇ ਲੱਗੇ ਮੈਡੀਕਲ ਸਟੋਰ ਆ ਕਿਤੇ ਨਹੀਂ ਨਹੀਂ ਬੈਸਿਕ ਸਾਰੇ ਸਾਰੇ ਜਿਹੜਾ ਜੀ ਬਾਅਦ ਵਿੱਚ ਕੋਈ ਸੱਖ ਨਹੀਂ ਬਾਅਦ ਲਈ ਵੀ ਆ ਬਾਰਲੇ ਵੀ ਹੈਗੇ ਆ ਜੰਡਿਆਲੇ ਦੇ ਇੱਕ ਤਾਂ ਸਾਡੇ ਜਿਹੜੇ ਇਹਦੇ ਵਿੱਚ ਹੈਗੇ ਆ ਆਪਣਾ ਸ਼ੇਖਪੁਰ ਭੱਲੇ ਦਾ ਇਹ ਪੰਜ ਸਾਡੇ ਜੰਡਿਆਲੇ ਦੇ ਆ ਬਾਕੀ ਸਾਰੇ ਬਾਹਰ ਦੇ ਜਿਹੜੇ ਹਰਨ ਭਟਿਓ ਪ੍ਰੋਫੈਸ਼ਨਲ ਹੈਗੇ ਫਰੀ ਏਰੀਆ ਹੈ ਜੀ ਬਰੀ ਪ੍ਰੋਫੈਸ਼ਨਲ ਹੀ ਤਾਂ ਹੈ ਪ੍ਰੋਫੈਸ਼ਨਲ ਇੱਕ ਤੇ ਤਿੰਨ ਹਾਂਜੀ ਇੱਕ ਤੇ ਚਾਰ ਇੱਕ ਤੇ ਚਾਰ ਉਹ ਜਿਹੜਾ ਜਿਹਦੀ ਬੋਲ ਗਿਆ ਜਿਹੜੇ ਪਹਿਲਾਂ ਕੰਮ ਕਰਦਾ ਪਹਿਲਾਂ ਉਹ ਕੋਈ ਪਤਾ ਨਹੀਂ ਇਹ ਅਜੇ ਹੁਣ ਇਨਵੈਸਟੀਗੇਸ਼ਨ ਚੱਲ ਰਹੀ ਆ ਸਾਡਾ ਉੱਤੇ ਹੁਣ ਦੇਖਦੇ ਆ ਅੱਜ ਪੇਸ਼ ਕਰਕੇ ਰਿਮਾਂਡ ਲਵਾਵਾਂਗੇ ਉਹ ਤੋਂ ਬਾਅਦ ਫਿਰ ਸਾਰੀ ਗੱਲ ਕਲੀਅਰ ਹੋਊਗੀ ਉਹ ਤੁਹਾਨੂੰ ਲੇਟਰ ਆਨ ਸਾਰਾ ਦਸਤਾਵੇਜ਼ ਦੇ ਜਿਹੜੀ ਜਿਹੜੀਆਂ ਆਪਣੇ ਫਰੋਕੀਆਂਆਂ ਨੇ ਕਾਜ਼ ਆ ਰਹੇ ਸੀ ਲੋਕਾਂ ਦੇ ਉਹਨਾਂ ਬਾਰੇ ਤੁਹਾਡਾ ਕੀ ਕਹਿਣਾ ਜਿਵੇਂ ਲੋਕ ਫੜੇ ਗਏ ਆ ਜਾਂ ਕਿੱਦਾਂ ਜੀ ਉਹਦੇ ਵਿੱਚ ਜੰਡਿਆਲੇ ਦੇ ਵਿੱਚ ਤਾਂ ਅਸੀਂ ਸਾਰੇ ਦੇ ਸਾਰੇ ਬੰਦੇ ਆਪਣੇ ਸਾਰਾ ਡੂ ਜਿਹੜਾ ਅਸੀਂ ਟ੍ਰੇਸ ਕਰ ਲਿਆ ਉਹਦੇ ਵਿੱਚ ਸਿਰਫ ਸਾਡੇ ਕੋਲ ਦੋ ਬੰਦੇ ਫੰਡ ਆ ਰਹੇ ਆ ਉਹ ਸਾਡੀ ਚੱਲ ਰਹੀ ਹੈ ਇਨਵੈਸਟੀਗੇਸ਼ਨ ਚੱਲ ਰਹੀ ਆ ਤੇ ਨਾਲਸ ਉਹਨਾਂ ਤੇ ਰੇਡ ਵੀ ਚੱਲ ਰਹੀ ਆ لیکن ਉਹਦੇ ਵਿੱਚ ਜਿੰਨੇ ਵੀ ਬੰਦੇ ਸਾਡੇ ਇੱਥੋਂ ਦੇ ਸੀ ਉਹ ਟੋਟਲ ਦੇ ਟੋਟਲ ਅਸੀਂ ਕਲੀਅਰ ਕਰਦੇ ਆ। ਤੇ ਸਾਡੀ ਮੇਰੀ ਪਿਛਲੇ ਦਿਨਾਂ ਦਾ ਸੰਦੇ ਲੋ ਛੋੜੇ ਦਿਨ ਪਹਿਲਾਂ ਮਾਕੇਲ ਬਣੇ ਕਿ ਮਿੱਟੇ ਗਏ ਸੀ ਜਿੱਦਾਂ ਬਾਲੋਲੀ ਚਾਉਂਗੇ ਅੱਗੇ ਆਣ ਵੀ ਤਾ ਉਹ ਟਿਕਣਾ ਬਾਲੋ ਹੋ ਗਿਆ ਕਿ ਉਹ ਦੁਬਾਰਾ ਲੱਖਣਗੇ ਨਹੀਂ ਉਹ ਦੁਬਾਰਾ ਲਾਉਣੇ ਆ ਜੀ ਉਹ ਕੁਛ ਇਦਾਂ ਆ ਡਿਊਟੀਆਂ ਇੰਨੀਆਂ ਪੈ ਜਾਂਦੀਆਂ ਹੁਣ ਲੈਂਡ ਆਰਡਰ ਦੀ ਅੱਜ ਵੀ ਡਿਊਟੀ ਫੈਗੀ ਆ ਹੁਣ ਐਸਜੂ ਸਾਹਿਬ ਵੀ ਉੱਧਰ ਜਾ ਰਹੇ ਆ ਤੇ ਉਹ ਲਗਾਤਾਰੀ ਚਲਾਵਾਂਗੇ